ਸੋ ਅੱਜ ਆਪਾਂ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚੋਂ ਜੋ ਸਿੱਖਣਾ ਹੈ ਉਹਦਾ ਵਿਸ਼ਾ ਆ ਸਾਨੂੰ ਪਰਮੇਸ਼ਵਰ ਦੇ ਵਚਨ ਦੀ ਜ਼ਰੂਰਤ ਆ ਕਿ ਅਸੀਂ ਆਪਣੇ ਆਤਮਾ ਨੂੰ ਪੋਸ਼ਣ ਦੇ ਸਕੀਏ ਹਾਲੇਲੂਇਆ ਜਿਸ ਸਰੀਰ ਨੂੰ ਪੋਸ਼ਣ ਦੀ ਕਮੀ ਹੋਵੇ ਕਦੀ ਉਸ ਸਰੀਰ ਦਾ ਹਾਲਤ ਦੇਖੀ ਉਸ ਸਰੀਰ ਦੀ ਜਦੋਂ ਕੋਈ ਬੱਚਾ ਕੁਪੋਸ਼ਨ ਦਾ ਸ਼ਿਕਾਰ ਹੁੰਦਾ ਆ ਚਾਹੇ ਉਹ ਮਾਂ ਦੇ ਗਰਭ ਦੇ ਅੰਦਰ ਆ ਜੇ ਨੂੰ ਮਾਂ ਦੇ ਗਰਭ ਦੇ ਅੰਦਰ ਪ੍ਰੋਪਰ ਪੋਸ਼ਨ ਨਹੀਂ ਮਿਲਿਆ ਜਾਂ ਜਦੋਂ ਪੈਦਾ ਹੋ ਗਿਆ ਉਦੋਂ ਉਹਨੂੰ ਪ੍ਰੋਪਰ ਪੋਸ਼ਨ ਨਹੀਂ ਮਿਲਿਆ ਤਾਂ ਉਹਦੀ ਹਾਲਤ ਕੀ ਹੋ ਜਾਂਦੀ ਆ ਜ਼ਰੂਰ ਤੁਸੀਂ ਆਪਣੇ ਨੇੜੇ-ਤੇੜੇ ਜਾਂ ਟੈਲੀਵਿਜ਼ਨ ਦੇ ਵਿੱਚ ਦੇਖਿਆ ਹੋਊਗਾ ਕਿਉਂ ਕਿ ਕਿਦਾਂ ਉਹ ਬਿੰਗੇ ਟੇਡੇ ਸੁੱਕੇ ਹੋ ਜਾਂਦੇ ਆ ਉਹਨਾਂ ਦੇ ਹੱਥ ਪੈਰ ਮੁੜ ਜਾਂਦੇ ਆ ਉਹ ਤੁਰ ਫਿਰ ਨਹੀਂ ਪਾਉਂਦੇ ਜੇ ਜਦੋਂ ਪੁੱਛਿਆ ਜਾਂਦਾ ਵੀ ਇਹ ਕਿਉਂ ਹੋਇਆ ਇਹਨਾਂ ਦੇ ਨਾਲ ਕੀ ਹੋਇਆ ਤੇ ਉਹ ਕਹਿੰਦੇ ਵੀ ਇਹਨਾਂ ਨੂੰ ਪੋਸ਼ਣ ਦੀ ਕਮੀ ਹੋ ਗਈ ਆ ਪੌ ਨਰਿਸ਼ਮੈਂਟ ਦੀ ਕਮੀ ਹੋ ਗਈ ਲੈਕਨਸ ਆਫ ਨਰਿਸ਼ਮੈਂਟ ਇਦਾਂ ਹੀ ਬਹੁਤ ਸਾਰੇ ਲੋਕਾਂ ਦੇ ਆਤਮਾ ਨੂੰ ਪੋਸ਼ਣ ਦੀ ਕਮੀ ਹੋ ਗਈ ਆ ਜੇਦੀ ਵਜ੍ਹਾ ਦੇ ਨਾਲ ਉਹਨਾਂ ਦਾ ਆਤਮਾ ਟਿੱਡਾ ਮਿੱਡਾ ਹੋ ਗਿਆ ਆ ਉਹਨਾਂ ਦਾ ਆਤਮਾ ਚੱਲ ਫੇਰ ਨਹੀਂ ਸਕਦਾ ਉੱਠ ਬੈਠ ਨਹੀਂ ਸਕਦਾ ਕੋਈ ਹਿੰਮਤ ਨਹੀਂ ਉਹਨਾਂ ਦੇ ਆਤਮਾ 'ਚ ਕੋਈ ਜ਼ੋਰ ਨਹੀਂ ਉਹਨਾਂ ਦੇ ਆਤਮਾ 'ਚ ਕੋਈ ਬਲ ਨਹੀਂ ਹੈਗਾ ਉਹਨਾਂ ਦੇ ਆਤਮਾ ਦੇ ਅੰਦਰ ਐਨ ਜਿਵੇਂ ਮਰਨ ਦੇ ਕੰਡੇ ਹੋਵੇ ਇਦਾਂ ਆ ਉਹਨਾਂ ਦਾ ਆਤਮਾ ਪਰ ਜੇ ਉਹਨਾਂ ਨੂੰ ਪੁੱਛੋ ਕੀ ਹੋਇਆ ਉਹ ਕਹਿੰਦੇ ਸਾਡਾ ਮਨ ਉਦਾਸ ਰਹਿੰਦਾ ਆ ਜੇ ਉਹਨਾਂ ਨੂੰ ਪੁੱਛਦੇ ਆ ਵੀ ਕੀ ਗੱਲ ਆ ਤੁਸੀਂ ਉਠੋ ਤੁਸੀਂ ਪ੍ਰਾਰਥਨਾ ਕਰੋ ਨਹੀਂ ਜੀ ਨਹੀਂ ਕਰਦਾ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਇਹ ਕੀ ਆ ਆਤਮਾ ਨੂੰ ਕਪੋਸ਼ਣ ਹੋ ਗਿਆ ਆਤਮਾ ਨੂੰ ઓ ਰਾਈਟ ਭੋਜਨ ਜਿਹੜਾ ਸਹੀ ਭੋਜਨ ਸਿਗਾ ਉਹ ਨਹੀਂ ਮਿਲਿਆ ਜਿਹਦੀ ਵਜ੍ਹਾ ਦੇ ਨਾਲ ਉਹ ਆਤਮਾ ਇੰਨਾ ਕਮਜ਼ੋਰ ਹੋ ਗਿਆ ਕਿ ਉਹ ਉਹ ਸਹੀ ਤਰ੍ਹਾਂ ਵਿਕਸਿਤ ਹੀ ਨਹੀਂ ਹੋ ਸਕਿਆ ਸੋ ਜੇ ਅਸੀਂ ਸਰੀਰਕ ਤੌਰ ਤੇ ਵਿਕਸਿਤ ਨਹੀਂ ਹੁੰਦੇ ਤਾਂ ਕਿੰਨਾ ਫਿਕਰ ਹੁੰਦਾ ਸਾਡੇ ਘਰ ਦੇਆਂ ਨੂੰ ਕਿੰਨਾ ਫਿਕਰ ਹੁੰਦਾ ਖੁਦ ਨੂੰ ਵੀ ਜਿਹੜੇ ਨਿਆਣੇ ਦਾ ਕਦ ਕਾਠ ਨਹੀਂ ਵੱਧਦਾ ਉਹ ਆਪੋ ਵੀ ਪਰੇਸ਼ਾਨ ਹੁੰਦਾ ਤੇ ਉਹਦੇ ਮਾਪੇ ਵੀ ਪਰੇਸ਼ਾਨ ਹੁੰਦੇ ਇਹਦੀ ਉਮਰ ਤਾਂ ਵੱਧਦੀ ਜਾਂਦੀ ਆ ਪਰ ਇਹਦਾ ਕੱਦ ਰੁਕਿਆ ਹੋਇਆ ਆ ਜਾਂ ਇਹਦੀ ਉਮਰ ਵੱਧਦੀ ਆ ਇਹਦਾ ਸਰੀਰ ਤਾਂ ਵਧ ਗਿਆ ਪਰ ਭਾਰ ਨਹੀਂ ਵਧ ਰਿਹਾ ਜੇ ਨਿਗਾ ਕਮਜ਼ੋਰ ਆ ਤਾਂ ਵੀ ਫਿਕਰ ਆ ਜੇ ਉਹਦਾ ਸਿਰ ਦੁਖਦਾ ਰਹਿੰਦਾ ਤਾਂ ਵੀ ਫਿਕਰ ਆ ਜੇ ਉਹਦੇ ਸਰੀਰ 'ਚ ਦਰਦਾਂ ਪੈਂਦੀਆਂ ਤਾਂ ਵੀ ਫਿਕਰ ਆ ਹੈਗਾ ਆ ਨਾ ਫਿਕਰ ਬੀ ਕਿਸੇ ਤਰ੍ਹਾਂ ਇਹ ਠੀਕ ਹੋ ਜਵੇ ਡਾਕਟਰਾਂ ਦੇ ਜਾਂਦੇ ਡਾਕਟਰ ਸਾਹਿਬ ਕੋਈ ਇਹਨੂੰ ਤਾਕਤ ਵਾਲੀ ਦਵਾਈ ਦਿਓ ਇਹਦਾ ਭਾਰ ਨਹੀਂ ਵੱਧਦਾ ਡਾਕਟਰ ਸਾਹਿਬ ਕੋਈ ਇਹਦਾ ਇਲਾਜ ਕਰੋ ਇਹਦਾ ਕੱਦ ਨਹੀਂ ਵੱਧਦਾ ਡਾਕਟਰ ਸਾਹਿਬ ਕੋਈ دارو ਦਿਓ ਇਹਦੀ ਨਜ਼ਰ ਨਹੀਂ ਵਧਦੀ ਕਿੰਨਾ ਫਿਕਰ ਹੁੰਦਾ ਉਹਦੇ ਮਾਪਿਓ ਨੂੰ ਤੇ ਕਿੰਨਾ ਫਿਕਰ ਹੁੰਦਾ ਉਸ ਬੱਚੇ ਨੂੰ ਉਸ ਇਨਸਾਨ ਨੂੰ ਖੁਦ ਨੂੰ ਪਰ ਕੀ ਕਦੇ ਤੁਸੀਂ ਆਪਣੇ ਆਤਮਾ ਵੱਲ ਗੌਰ ਕੀਤਾ ਉਨਾ ਫਿਕਰ ਜਿੰਨਾ ਸਰੀਰ ਦਾ ਆ ਕਦੀ ਆਤਮਾ ਦੇ ਬਾਰੇ ਵਿੱਚ ਕੀਤਾ ਸਰੀਰ ਭਾਵੇਂ ਜਿੰਨਾ ਮਰਜੀ ਤਕੜਾ ਹੋਵੇ ਜੇ ਆਤਮਾ ਕਮਜ਼ੋਰ ਜਾਂ ਤੇ ਸਰੀਰ ਕੱਲਾ ਕੁਛ ਨਹੀਂ ਕਰ ਸਕਦਾ ਸਰੀਰ ਨਾਲੋਂ ਪਹਿਲਾਂ ਆਤਮਾ ਦਾ ਤਕੜਾ ਹੋਣਾ ਜ਼ਰੂਰੀ ਆ ਸਰੀਰ ਨਾਲੋਂ ਪਹਿਲਾਂ ਆਤਮਾ ਦਾ ਚੰਗਾ ਹੋਣਾ ਜ਼ਰੂਰੀ ਆ ਜੇ ਸਰੀਰ ਬਿਮਾਰ ਆ ਆਤਮਾ ਚੰਗਾ ਆ ਆਤਮਾ ਨੇ ਜ਼ੋਰ ਮਾਰ ਕੇ ਸਰੀਰ ਨੂੰ ਚੰਗਿਆ ਕਰ ਲੈਣਾ ਆ ਪਰ ਜੇ ਸਰੀਰ ਚੰਗਾ ਆ ਆਤਮਾ ਬਿਮਾਰ ਆ ਸਰੀਰ ਜਿੰਨਾ ਮਰਜੀ ਜ਼ੋਰ ਲਾ ਲਵੇ ਉਹ ਆਤਮਾ ਨੂੰ ਚੰਗਾ ਨਹੀਂ ਕਰ ਸਕਦਾ ਇਸ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਅਸੀਂ ਚੈੱਕ ਕਰੀਏ ਕਿ ਸਾਡਾ ਜਿਹੜਾ ਸਪਿਰਿਟ ਆ ਜਿਹੜਾ ਆਤਮਾ ਸਾਡੇ ਅੰਦਰ ਆ ਕੀ ਉਹਨੂੰ ਜਿੰਨੇ ਪੋਸ਼ਣ ਦੀ ਜ਼ਰੂਰਤ ਆ ਜਿੰਨੀ ਨਰਿਸ਼ਮੈਂਟ ਚਾਹੀਦੀ ਆ ਜਿੰਨੇ ਨਿਊਟ੍ਰੀਐਂਟਸ ਚਾਹੀਦੇ ਆ ਸਪਿਰਚੁਅਲੀ ਉਹ ਮਿਲ ਰਿਹਾ ਜਿਵੇਂ ਜੇ ਕਿਸੇ ਦੀਆਂ ਹੱਡੀਆਂ ਖੁਰਦੀਆਂ ਆ ਜਾਂ ਕਮਜ਼ੋਰ ਆ ਡਾਕਟਰ ਉਹਨੂੰ ਕੈਲਸ਼ੀਅਮ ਦਿੰਦੇ ਆ ਜੇ ਤੁਹਾਡਾ ਆਤਮਾ ਕਮਜ਼ੋਰ ਆ ਫੇਕ ਕਿਹੜਾ ਮਿਨਰਲ ਚਾਹੀਦਾ ਕਿਹੜਾ ਵਿਟਾਮਿਨ ਚਾਹੀਦਾ ਆ ਵਚਨ ਚਾਹੀਦਾ ਪਰਮੇਸ਼ਵਰ ਦਾ ਜਿੰਨੇ ਵੀ ਤੱਤ ਤੁਹਾਡੇ ਆਤਮਾ ਨੂੰ ਚਾਹੀਦੇ ਆ ਜਿੰਨੇ ਵੀ ਮਿਨਰਲਸ ਤੁਹਾਡੇ ਆਤਮਾ ਨੂੰ ਚਾਹੀਦੇ ਆ ਉਹ ਸਾਰੇ ਦੇ ਸਾਰੇ ਤੱਤ ਪਰਮੇਸ਼ਵਰ ਦੇ ਵਚਨ ਵਿੱਚ ਮੌਜੂਦ ਆ ਤੇ ਜਿਹੜਾ ਹਰ ਰੋਜ਼ ਪਰਮੇਸ਼ਵਰ ਦੇ ਵਚਨ ਨੂੰ ਮੰਨਨ ਕਰਦਾ ਆ ਹਰ ਰੋਜ਼ ਪਰਮੇਸ਼ਵਰ ਦਾ ਵਚਨ ਪੜ੍ਹਦਾ ਆ ਹਰ ਰੋਜ਼ ਪਰਮੇਸ਼ਵਰ ਦੀ ਬਾਣੀ ਨੂੰ ਸੁਣਦਾ ਆ ਕਦੀ ਵੀ ਉਹਦਾ ਆਤਮਾ ਕਮਜ਼ੋਰ ਨਹੀਂ ਹੁੰਦਾ ਉਹਦਾ ਆਤਮਾ ਤਕੜੇ ਪਹਿਲਵਾਨਾਂ ਦੇ ਸਰੀਰ ਨਾਲੋਂ ਵੀ ਵੱਧ ਜ਼ੋਰ ਵਾਲਾ ਹੁੰਦਾ ਆ ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਰੋਜ਼ ਦੀ ਰੋਜ਼ ਪਰਮੇਸ਼ਵਰ ਦੇ ਵਚਨ ਨੂੰ ਪੜ੍ਹੀਏ ਹਾਲੇਲੂਇਆ ਸੋ ਆਜੋ ਆਪਾਂ ਦੇਖੀਏ ਦੂਜਾ ਤਿਮੋਥੀਅਸ ਉਹਦਾ ਤੀਜਾ ਅਧਿਆਇ ਤੇ ਉਹਦੀ 16 ਤੇ 17 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਹੈ ਅਤੇ ਸਿੱਖਿਆ ਤਾੜਨ ਸੁਧਾਰਨ ਅਤੇ ਧਰਮ ਦੇ ਗਜਾਉਣ ਲਈ ਗੁਣਕਾਰ ਹੈ ਭਈ ਪਰਮੇਸ਼ਵਰ ਦਾ ਬੰਦਾ ਕਾਬਲ ਅਤੇ ਹਰੇਕ ਭਲੇ ਕੰਮ ਲਈ ਤਿਆਰ ਕੀਤਾ ਹੋਇਆ ਹੋਵੇ ਆਮੇਨ ਸੋ ਬਚਨ ਇਦਾਂ ਕਹਿੰਦਾ ਸਾਰੀ ਲਿਖਤ ਜੋ ਕੁਝ ਵੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ ਇਹ ਸਾਰੀ ਦੀ ਸਾਰੀ A ਤੋਂ Z ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਆ ਸੋ ਇਦਾਂ ਨਹੀਂ ਸੋਚਣਾ ਆ ਪੌਲਸ ਨੇ ਲਿਖਿਆ ਆ ਆ ਮਰਕਸ ਨੇ ਲਿਖਿਆ ਆ ਆਫਲਾਨਾ ਇਦਾਂ ਕਹਿ ਗਿਆ ਤੁਮ ਕਹਨਾ ਇਦਾਂ ਕਹਿ ਗਿਆ ਉਹਨਾਂ ਦੇ ਰਾਈ ਪਰਮੇਸ਼ਵਰ ਦੇ ਆਤਮਾ ਨੇ ਤੁਹਾਨੂੰ ਕਿਹਾ ਹੈ ਜੋ ਵੀ ਕਿਹਾ ਹੈ ਜਿਵੇਂ ਹੁਣ ਇੱਥੇ ਵਚਨ ਤਾਂ ਮੈਂ ਬੋਲ ਰਹੀ ਆ ਪਰ ਮੇਰਾ ਵਚਨ ਨਹੀਂ ਆ ਇਹ ਗੱਲਾਂ ਮੇਰੀਆਂ ਨਹੀਂ ਆ ਸੁਣਾ ਰਹੀ ਆ ਮੈਂ ਮੈਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਪਰ पर वचन ਪਰਮੇਸ਼ਰ ਦਾ ਆ ਗੱਲਾਂ ਉਹਦੇ ਆਤਮਾ ਤੋਂ ਆ ਇਦਾਂ ਹੀ ਇਹ ਸਾਰੀ ਲਿਖਤ ਜਿੰਨੀ ਵੀ ਪਵਿੱਤਰ ਬਾਈਬਲ ਦੀ ਆ ਉਹ ਪਰਮੇਸ਼ਰ ਦੇ ਆਤਮਾ ਤੋਂ ਆ ਇਸ ਲਈ ਜਦੋਂ ਵੀ ਤੁਸੀਂ वचन ਨੂੰ ਪੜ੍ਹਨਾ ਆ ਧਿਆਨ ਵਿੱਚ ਰੱਖ ਕੇ ਪੜ੍ਹਨਾ ਕਿ ਇਹ वचन ਦੇ ਰਹੀਂ ਪਰਮੇਸ਼ਰ ਆਪ ਮੇਰੇ ਨਾਲ ਗੱਲ ਕਰ ਰਹੇ ਆ ਜੋ ਮੈਂ ਵਚਨ ਪੜ ਰਿਹਾ ਆ ਉਹੀ ਮੇਰੇ ਆਤਮਾ ਨੂੰ ਚੰਗਿਆ ਕਰਨ ਦੇ ਲਈ ਜ਼ਰੂਰੀ ਆ ਅਰ ਕਾਦੇ ਵਾਸਤੇ ਆ ਸਾਨੂੰ ਸਿਖਾਉਣ ਵਾਸਤੇ ਸੁਧਾਰਣ ਵਾਸਤੇ ਜਿੱਥੋਂ ਅਸੀਂ ਗਲਤ ਉਥੋਂ ਤਾੜ ਨਾ ਕਰਨ ਵਾਸਤੇ ਜਿਵੇਂ ਆਪਾਂ ਕੋਈ ਜਣਾ ਕੰਮ ਕਰਦਾ ਹੋਵੇ ਉਹ ਥੋੜੀ ਜੀ ਗਲਤੀ ਕਰਦਾ ਆਪਾਂ ਟੋਕਦੇ ਆ ਨਾ ਤੇ ਫਿਰ ਉਹਨੂੰ ਕਰੈਕਟ ਕਰ ਲੈਂਦਾ ਆ ਇਦਾਂ ਹੀ ਵਚਨ ਸਾਨੂੰ ਇਦਾਂ ਕਰਦਾ ਆ ਸਿੱਖਿਆ ਦਿਆ ਤਾੜਦਾ ਆ ਸੁਧਾਰਦਾ ਆ ਤੇ ਧਰਮ ਦੇ ਗਝਾਉਣ ਲਈ ਗੁਣਕਾਰਿਆ ਪਰਮੇਸ਼ਵਰ ਦੇ ਸੁਭਾਅ ਵਿੱਚ ਸਾਨੂੰ ਢਾਲਣ ਦੇ ਲਈ ਗੁਣਕਾਰਿਆ ਫਾਇਦੇਮੰਦ ਆ ਸਾਡੇ ਲਈ ਅਰ ਕਾਰੇ ਵਾਸਤੇ ਬਚਨ ਨਿੰਨਾ ਜ਼ਰੂਰੀ ਆ ਭਈ ਪਰਮੇਸ਼ਵਰ ਦਾ ਬੰਦਾ ਕਾਬਲ ਅਤੇ ਹਰੇਕ ਭਲੇ ਕੰਮ ਲਈ ਤਿਆਰ ਕੀਤਾ ਹੋਇਆ ਹੋਵੇ ਜਦੋਂ ਅਸੀਂ ਪਰਮੇਸ਼ਵਰ ਜੀ ਦੇ ਬਚਨ ਨੂੰ ਪੜ੍ਹਦੇ ਆ ਜਾ ਸੁਣਦੇ ਆ ਤੇ ਉਹ ਗੱਲਾਂ ਜਿਹੜੀਆਂ ਵਚਨ ਦੇ ਵਿੱਚੋਂ ਸਾਡੀ ਸਮਝ ਵਿੱਚ ਆਉਂਦੀਆਂ ਆ ਜਾਂ ਸਾਨੂੰ ਸਮਝਾਈਆਂ ਜਾਂਦੀਆਂ ਆ ਉਹ ਇਸ ਲਈ ਆ ਕਿ ਸਾਡੇ ਅੰਦਰੋਂ ਕਮੀਆਂ ਦੂਰ ਹੋ ਜਾਣ ਤੇ ਅਸੀਂ ਕਾਬਲ ਬਣ ਜਾਈਏ ਸਾਨੂੰ ਪਰਫੈਕਸ਼ਨ ਵਿੱਚ ਲੈ ਕੇ ਆਉਣ ਦੇ ਲਈ ਆ ਤੇ ਚੰਗੇ ਕੰਮਾਂ ਦੇ ਲਈ ਤਿਆਰ ਕਰਨ ਵਾਸਤੇ ਆ ਮਾਰੇ ਕੰਮਾਂ ਦੇ ਲਈ ਮਨ ਬਹੁਤ ਛੇਤੀ ਤਿਆਰ ਹੋ ਜਾਂਦਾ ਬੰਦੇ ਦਾ ਜੇ ਕਿਸੇ ਨੂੰ ਕਹੀਏ ਆ ਜਾ ਮੈਂ ਟਿਕਟ ਲਾ ਦੂੰਗਾ ਮੂਵੀ ਦੇਖਣ ਚੱਲੀਏ ਉਹਨੇ ਕਹਣਾ ਚੱਲ ਤੇ ਜੇ ਤੁਸੀਂ ਕਿਸੇ ਨੂੰ ਕਹੋ ਮੈਂ ਟਿਕਟ ਲਾ ਦੂੰਗਾ ਆ ਜਾ ਮੇਰੇ ਨਾਲ ਸਤ ਸੰਗ ਚ ਚੱਲ ਉਹਨੇ ਕਹਣਾ ਗਾਂਜਾ ਅੱਜ ਮੈਨੂੰ ਕੰਮ ਬਹੁਤ ਆ ਫੇਰ ਦੇਖਾਂਗੇ ਇਦਾਂ ਕਰਾਂਗੇ ਉਦਾਂ ਕਰਾਂਗੇ ਹੋਰਾ ਕੰਮਾਂ ਨੂੰ ਬਹੁਤ ਯਾਰ ਰਹਿੰਦਾ ਆ ਇਨਸਾਨ ਪਰ ਪਰਮੇਸ਼ਵਰ ਦੇ ਕੰਮ ਦੇ ਲਈ ਸੁਧਰਣ ਦੇ ਲਈ ਹਾਲਾਂਕਿ ਉਹ ਸਾਰਾ ਕੁਝ ਉਹਦੇ ਆਪਣੇ ਹੀ ਜੀਵਨ ਦੇ ਲਾਭ ਦੇ ਲਈ ਆ ਪਰ ਉਹਦੇ ਲਈ ਤਿਆਰ ਨਹੀਂ ਹੁੰਦਾ ਇੰਨੀ ਛੇਤੀ ਪਰ ਜੇ ਆਪਾਂ ਰੋਜ਼ ਦੀ ਰੋਜ਼ ਪਰਮੇਸ਼ਵਰ ਦੇ ਬਚਨ ਨੂੰ ਪੜਹੀਏ ਜਿਹੜਾ ਪੜ ਨਹੀਂ ਸਕਦਾ ਉਹ ਪਰਮੇਸ਼ਵਰ ਦੇ ਬਚਨ ਨੂੰ ਰੋਜ਼ ਸੁਣੇ ਤੱਕੀ ਹੋਊਗਾ ਰੋਜ਼ ਦੀ ਰੋਜ਼ ਥੋੜਾ ਥੋੜਾ ਕਰਕੇ ਸੁਧਾਰ ਆਪਣੇ ਅੰਦਰ ਹੋਣਾ ਸ਼ੁਰੂ ਹੋ ਜਾਣਾ ਹੈ ਥੋੜੇ ਥੋੜੀ ਕਾਬਲੀਅਤ ਆਪਣੇ ਅੰਦਰ ਆਉਣ ਲੱਗ ਜਾਣੀ ਹੈ ਤੇ ਆਪਾਂ ਹੌਲੀ ਹੌਲੀ ਕਰਕੇ ਪਰਮੇਸ਼ਵਰ ਦੇ ਪਸੰਦ ਦੇ ਬਣ ਜਾਣਾ ਅਰ ਤੁਹਾਨੂੰ ਪਤਾ ਜਦੋਂ ਆਪਾਂ ਰੋਜ਼ ਵਚਨ ਨੂੰ ਪੜ੍ਹਦੇ ਆ ਆਪਾਂ ਅਕਲ ਦੀਆਂ ਗੱਲਾਂ ਸਿੱਖਦੇ ਕਿਉਂਕਿ ਸਾਰਾ ਹੀ ਵਚਨ ਤਾਂ ਪਰਮੇਸ਼ਵਰ ਦੇ ਬੁੱਧ ਤੋਂ ਆ ਪਰਮੇਸ਼ਰ ਦਾ ਆਤਮਾ ਹੈ ਪਰਮੇਸ਼ਰ ਦੇ ਆਤਮਾ ਤੋਂ ਵਚਨਿਆ ਤਾਂ ਪਰਮੇਸ਼ਰ ਤਾਂ ਮਹਾਨ ਬੁੱਧੀਮਾਨ ਹਨ ਉਹਦੇ ਜਿੰਨਾ ਤੋਂ ਕੋਈ ਬੁੱਧੀਮਾਨ ਹੋ ਹੀ ਨਹੀਂ ਸਕਦਾ ਕਿਵੇਂ ਮਾਂ ਦੇ ਗਰਭ ਦੇ ਅੰਦਰ ਕਿਸੇ ਪਾਲ ਰਹੇ ਬੱਚੇ ਦੀ ਜਿਹੜੀ ਆ ਪਾਲਣਾ ਪੋਸਣਾ ਕਰਨੀ ਰੋਜ਼ ਉਹਨੂੰ ਵਧਾਉਣਾ ਉਹਦੇ ਤੱਕ ਉਸ ਭੋਜਨ ਨੂੰ ਪਚਾਉਣਾ ਜਿਹੜਾ ਮਾਂ ਛੱਕਦੀ ਆ ਇਹ ਕਿੰਨਾ ਵੱਡਾ ਬੁੱਧ ਦਾ ਕੰਮ ਆ ਜੋ ਪਰਮੇਸ਼ਰ ਨੇ ਇੱਕ human body ਦੇ ਅੰਦਰ ਕੀਤਾ ਇਨਸਾਨੀ ਸਰੀਰ ਦੇ ਅੰਦਰ ਕੀਤਾ ਤੇ ਜਦੋਂ ਆਪਾਂ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦੇ ਆ ਜਾਂ ਸੁਣਦੇ ਆ ਆਪਣੇ ਅੰਦਰ ਵੀ ਬੁੱਧ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਆ ਔਰ ਖੁੱਲਣੀ ਸ਼ੁਰੂ ਹੋ ਜਾਂਦੀ ਆ ਤੇ ਜਦੋਂ ਕਿਸੇ ਇਨਸਾਨ ਦੀ ਬੁੱਧ ਖੁੱਲਦੀ ਆ ਜਾਂ ਉਹਦੇ ਅੰਦਰ ਬੁੱਧ ਵਧਦੀ ਆ ਤਾਂ ਕੀ ਹੁੰਦਾ ਆ ਉਹਦਾ ਜਸ ਦੁਨੀਆ ਵਿੱਚ ਵਧਣ ਲੱਗ ਜਾਂਦਾ ਆ ਉਹਦਾ ਮਾਣ ਤਾਂ ਦੁਨੀਆ 'ਚ ਵਧਣ ਲੱਗ ਜਾਂਦਾ ਉਹਨੂੰ ਕੰਮ ਕਰਨ ਦੀ ਜਾਂਚ ਆ ਜਾਂਦੀ ਉਹਨੂੰ ਗੱਲਬਾਤ ਕਰਨ ਦੀ ਜਾਂਚ ਆ ਜਾਂਦੀ ਉਹਨੂੰ ਉੱਠਣ ਬੈਠਣ ਦੀ ਜਾਂਚ ਆ ਜਾਂਦੀ ਉਹਨੂੰ ਘਰ ਪਰਿਵਾਰ ਸੰਭਲਣ ਦੀ ਜਾਂਚ ਆ ਜਾਂਦੀ ਤੇ ਜਦੋਂ ਆਪਾਂ ਨੂੰ ਇਹ ਸਾਰੀ ਜਾਂਚ ਆ ਗਈ ਤੇ ਆਪਾਂ ਆਪੇ ਹੀ ਸਫਲ ਹੋ ਗਏ ਬਹੁਤ ਗੱਲਾਂ ਆ ਜਿਹੜੀਆਂ ਆਪਾਂ ਨੂੰ ਆਪਣੇ ਆਪ ਸਮਝ ਨਹੀਂ ਆਉਂਦੀਆਂ ਪਰ ਜਦੋਂ ਆਪਾਂ ਪਰਮੇਸ਼ਵਰ ਜੀ ਦੇ ਵਚਨ ਨੂੰ ਰੋਜ਼ ਦੇਣ ਪੜਾਂਗੇ ਗਹਿਰੀਆਂ ਗਹਿਰੀਆਂ ਭੇਤ ਦੀਆਂ ਗੱਲਾਂ ਚਾਹੇ ਉਹ ਸਾਡੇ ਰੋਜ਼ਮਰਾਂ ਦੀ ਜ਼ਿੰਦਗੀ ਦੀਆਂ ਆ ਜਾਂ ਆਤਮਾ ਦੀਆਂ ਆ ਫਿਰ ਆਪਾਂ ਨੂੰ ਸਮਝ ਆਉਣ ਲੱਗ ਜਾਣੀਆਂ ਆ ਤੇ ਫਿਰ ਆਪਾਂ ਕਾਬਲ ਬਣ ਜਾਣਾ ਤੇ ਭਲੇ ਕੰਮ ਕਰਨ ਲਈ ਤਿਆਰ ਹੋ ਜਾਣਾ ਕਿਉਂਕਿ ਜਦੋਂ ਆਪਾਂ ਵਚਨ ਪੜ੍ਹਨਾ ਵਚਨ ਨੇ ਆਪਾਂ ਨੂੰ ਭਲਾਈ ਕਰਨ ਦੀ ਪ੍ਰੇਰਣਾ ਦੇਣੀ ਆ ਜੇ ਆਪਾਂ ਰੋਜ਼ ਕੋਈ ਮਸ਼ਹੂਰੀ ਦੇਖਦੇ ਆ ਆਪਣਾ ਜੀ ਕਰਨ ਲੱਗ ਜਾਂਦਾ ਵੀ ਮੈਂ ਵੀ ਆਹ ਹੀ ਗੱਡੀ ਖਰੀਦਾਂ ਜਿਹਦੀ ਰੋਜ਼ ਮਸ਼ਹੂਰੀ ਦੇਖਦੇ ਆ ਜੇ ਤੁਸੀਂ ਕੋਈ ਸਾਬਣ ਜਾਂ ਟੂਥਪੇਸਟ ਦੀ ਰੋਜ਼ ਕੋਈ ਮਸ਼ਹੂਰੀ ਦੇਖਦੇ ਆ ਜਦੋਂ ਤੁਸੀਂ ਮਾਰਕੀਟ ਨੂੰ ਜਾਣਾ ਤੁਹਾਡੇ ਮੂੰਹ ਚੋਂ ਆਪੇ ਉਹਦਾ ਹੀ ਨਾਮ ਨਿਕਲਣਾ ਕਹਿਣਾ ਇਹ ਖਰੀਦਦੇ ਬਹੁਤ ਸਹੀ ਹੈ ਕਿਉਂ ਕਿਉਂਕਿ ਰੋਜ਼ ਤੁਸੀਂ ਉਹਨੂੰ ਦੇਖਿਆ ਆ ਸੁਣਿਆ ਆ ਰੋਜ਼ ਤੁਹਾਡੇ ਦਿਮਾਗ ਚ ਉਹ ਚੀਜ਼ ਐਂਟਰ ਹੋਈ ਆ ਤੂੰ ਤੁਸੀਂ ਉੱਤੇ ਇਸ ਨੂੰ ਪ੍ਰਾਪਤ ਕਰਨ ਲਈ ਤਿਆਰ ਹੋਗੇ ਜਾਂ ਤੁਸੀਂ ਉਹ ਕੰਮ ਕਰਨ ਲਈ ਤਿਆਰ ਹੋਗੇ ਇਦਾਂ ਹੀ ਜੇ ਤੁਸੀਂ ਰੋਜ਼ ਪਰਮੇਸ਼ਵਰ ਦੇ ਵਚਨ ਨੂੰ ਪੜ੍ਹੋਗੇ ਰੋਜ਼ ਪਰਮੇਸ਼ਵਰ ਦੇ ਵਚਨ ਨੂੰ ਸੁਣੋਗੇ ਤਾਂ ਪਰਮੇਸ਼ਵਰ ਦਾ ਵਚਨ ਭਲੇਾਈ ਬਾਰੇ ਸਾਨੂੰ ਸਿਖਾਉਂਦਾ ਆ ਭਲੇ ਕੰਮ ਕਰਨੇ ਸਾਨੂੰ ਸਿਖਾਉਂਦਾ ਆ ਔਰ ਕੀ ਹੋਊਗਾ ਅਸੀਂ ਭਲੇ ਕੰਮਾਂ ਲਈ ਤਿਆਰ ਹੋ ਜਾਾਂਗੇ ਫਿਰ ਸਾਡੇ ਅੰਦਰੋਂ ਨਫ਼ਰਤ ਖਤਮ ਹੋ ਜੂਗੀ ਕਿਉਂਕਿ ਜਦੋਂ ਆਪਾਂ ਰੋਜ਼ ਵਚਨ ਪੜਨਾ ਵਚਨ ਨੇ ਰੋਜ਼ ਪਿਆਰ ਦੀਆਂ ਗੱਲਾਂ ਕਰਨੀਆਂ ਤੇ ਆਪਣੇ ਅੰਦਰ ਪਿਆਰ ਵਧਣ ਲੱਗ ਜਾਣਾ ਜਦੋਂ ਆਪਾਂ ਰੋਜ਼ ਵਚਨ ਪੜਨਾ ਵਚਨ ਨੇ ਸੱਚਾਈ ਦੀਆਂ ਗੱਲਾਂ ਕਰਨੀਆਂ ਤੇ ਆਪਣੇ ਅੰਦਰ ਸੱਚਾਈ ਵਧਣ ਲੱਗ ਜਾਣੀ ਜਦੋਂ ਆਪਾਂ ਰੋਜ਼ ਵਚਨ ਪੜਨਾ ਵਚਨ ਨੇ ਇਮਾਨਦਾਰੀ ਦੀਆਂ ਗੱਲਾਂ ਕਰਨੀਆਂ ਆਪਾਂ ਇਮਾਨਦਾਰ ਬਨਣਾ ਸ਼ੁਰੂ ਹੋ ਜਾਣਾ ਜਦੋਂ ਰੋਜ਼ ਵਚਨ ਪੜ੍ਹਨਾ ਪਰਮੇਸ਼ਵਰ ਦੇ ਪ੍ਰੇਮ ਦੀਆਂ ਉਹਦੀ ਸਮਰਥਤ ਦੀਆਂ ਗੱਲਾਂ ਹੋਣੀਆਂ ਆਪਣੇ ਅੰਦਰ ਵੀ ਉਹਦਾ ਪ੍ਰੇਮ ਤੇ ਉਹਦਾ ਸਮਰਥ ਜਿਹੜਾ ਆ ਉਹ ਆਉਣਾ ਸ਼ੁਰੂ ਹੋ ਜਣਾ ਤੇ ਕੀ ਹੋਣਾ ਅਸੀਂ ਫੇ ਭਲੇ ਕੰਮਾਂ ਦੇ ਲਈ ਤਿਆਰ ਹੋ ਜਣਾ ਹੈ ਹallelujah ਬਹੁਤ ਅਸਰ ਹੁੰਦਾ ਆ ਕਿ ਅਸੀਂ ਕਿਹਦੀ ਸੰਗਤ ਕਰਦੇ ਆ ਜੇ ਰੋਜ਼ ਤੁਸੀਂ ਵਚਨ ਦੀ ਸੰਗਤ ਕਰੋਗੇ ਤੇ ਵਚਨ ਦਾ ਰੰਗ ਤੁਹਾਡੇ ਉੱਤੇ ਚੜ ਜਾਊਗਾ ਇਸ ਲਈ ਆਦਤ ਬਣਾ ਲਓ ਸਾਡੀ ਜਿਹੜੀ ਜ਼ੂਮ ਪ੍ਰੇ ਟੀਮ ਆ ਜ਼ੂਮ ਮੈਂਬਰ ਅਸੀਂ ਕਹਿੰਦੇ ਜ਼ੂਮ ਫੈਮਲੀ ਮੈਂਬਰਸ ਰੋਜ਼ ਸ਼ਾਮ ਨੂੰ ਮੰਗਲਵਾਰ ਬੋਧਵਾਰ ਸ਼ੁੱਕਰਵਾਰ ਤੇ ਸ਼ਨੀਵਾਰ ਚਾਰ ਦਿਨ ਜੂਮ ਦੇ ਉੱਤੇ ਜਿਹੜਾ ਆ ਵਚਨ ਸਿਖਾਇਆ ਜਾਂਦਾ ਆ ਇੱਕ ਨਵਾਂ ਜੀਵਨ ਜੀਣ ਦਾ ਤਰੀਕਾ ਦੱਸਿਆ ਜਾਂਦਾ ਜਿਹਦੇ ਵਿੱਚ ਬਹੁਤ ਸਾਰੇ ਲੋਕੀ ਸ਼ਿਫਾ ਪਾ ਰਹੇ ਆ ਚੰਗਿਆਈਆਂ ਪਾ ਰਹੇ ਆ ਦੁੱਖਾਂ ਤੋਂ ਆਜ਼ਾਦ ਹੋ ਰਹੇ ਖੁਸ਼ੀਆਂ ਆ ਰਹੀਆਂ ਉਹਨਾਂ ਦੇ ਘਰ ਦੇ ਵਿੱਚ ਟੁੱਟੇ ਰਿਸ਼ਤੇ ਗੰਡੇ ਜਾ ਰਹੇ ਆ ਬਹੁਤ ਅਦਭੁਤ ਕੰਮ ਹੋ ਰਹੀ ਵਨ ਮਤਲਬ ਮੈਂ ਕਦੀ ਸੋਚ ਵੀ ਨਹੀਂ ਸਕਦੀ ਕਿ ਇੰਨੀ ਜਲਦੀ ਇੰਨਾ ਜ਼ਿਆਦਾ ਬਦਲਾਅ ਲਾਈਫ ਦੇ ਵਿੱਚ ਆ ਸਕਦਾ ਇਨਸਾਨ ਦੇ ਇੰਨੇ ਤੇਜ਼ੀ ਨਾਲ ਕੰਮ ਹੋ ਰਹੇ ਆ ਉਹਦੇ ਵਿੱਚ ਪਰ ਅਸੀਂ ਉਹਦੇ ਵਿੱਚ ਦੇਖਦੇ ਆ ਕਿਵੇਂ ਜ਼ਿੰਦਗੀ ਟਰਾਂਸਫਾਰਮ ਹੁੰਦੀ ਆ ਉਹਦੇ ਵਿੱਚ ਜਿੰਨੇ ਵੀ ਮੈਂਬਰ ਆ ਉਹਨਾਂ ਨੇ ਇੱਕ ਆਦਤ ਬਣਾਈ ਆ ਕਿ ਸਵੇਰ ਦੇ ਚਾਹ ਦੇ ਕੱਪ ਦੇ ਨਾਲ ਰੋਜ਼ ਦੋ ਚੈਪਟਰ ਪਵਿੱਤਰ ਬਾਈਬਲ ਦੇ ਉਹਨਾਂ ਨੇ ਪੜ੍ਹਨੇ ਹੀ ਆ ਪੱਕੀ ਆਦਤ ਬਣਾ ਲਈ ਉਹਨਾਂ ਨੇ ਔਰ ਉਹਨਾਂ ਸਾਰਿਆਂ ਦੀ ਜਿਹੜੀ ਮਰਜ਼ੀ ਗਵਾਹੀ ਹੋਵੇ ਉਹਦੇ ਨਾਲ ਇੱਕ ਗਵਾਹੀ ਪੱਕੀ ਆ ਰਹੀ ਆ ਕਿ ਸਾਡਾ ਪ੍ਰਾਰਥਨਾ ਦਾ ਸਮਾਂ ਵੱਧ ਗਿਆ ਹੈ ਇਹ ਬਹੁਤ ਅਮੇਜ਼ਿੰਗ ਹੈ ਅਰੇ ਸਭ ਤੋਂ ਵੱਡੀ ਗਵਾਹੀ ਹੈ ਕਿਉਂਕਿ ਅੱਜ ਕੱਲ ਜਿਹੜਾ ਦੌਰ ਚੱਲ ਰਿਹਾ ਨਾ ਉਹਦੇ ਵਿੱਚ ਇਨਸਾਨ ਦਾ ਬਾਕੀ ਸਭ ਕੁਝ ਕਰਨ ਨੂੰ ਜੀ ਕਰਦਾ ਛੁੱਟ ਪ੍ਰਾਰਥਨਾ ਤੋਂ ਪਰ ਉਹਦੇ ਵਿੱਚ ਰੂਟੀਨ ਹੀ ਐਸਾ ਬਣਾ ਕੇ ਦੇ ਦਿੱਤਾ ਗਿਆ ਹੈ ਹਰੇਕ ਵਿਅਕਤੀ ਦਾ ਪ੍ਰਾਰਥਨਾ ਦਾ ਸਮਾਂ 3 ਘੰਟੇ ਤੋਂ ਵੱਧਦਾ ਹੈ ਜਿੰਨੇ ਵੀ ਜ਼ੂਮ ਦੇ ਪਰਿਵਾਰ ਮੈਂਬਰ ਆ ਹਜ਼ਾਰ ਤੋਂ ਪਲੱਸ ਹੋ ਗਏ ਪ੍ਰਭੂ ਦੀ ਕਿਰਪਾ ਨਾਲ ਹਜ਼ਾਰ ਨਹੀਂ ਸ਼ਾਇਦ 3-4 ਹਜ਼ਾਰ ਤੋਂ ਵੱਧ ਹੋਣ ਕਿਉਂਕਿ ਇੱਕ ਇੱਕ ਡਿਵਾਈਸ ਦੇ ਉੱਤੇ ਚਾਰ-ਚਾਰ ਮੈਂਬਰ ਮਤਲਬ ਪੂਰਾ-ਪੂਰਾ ਪਰਿਵਾਰ اٹੈਂਡ ਕਰ ਰਿਹਾ ਹੁੰਦਾ ਤੇ ਹਰੇਕ ਈਵਨ ਥੈਨ ਬੱਚੇ ਛੋਟੇ ਬੱਚੇ 5-6 ਸਾਲ ਦੇ ਬੱਚੇ ਉਹਨਾਂ ਦਾ ਵੀ ਪ੍ਰਾਰਥਨਾ ਦਾ ਸਮਾਂ ਜਿਹੜਾ ਛੋਟੇ ਬੱਚੇ ਆ ਨਾ ਉਹਨਾਂ ਦਾ ਵੀ ਪ੍ਰਾਰਥਨਾ ਦਾ ਸਮਾਂ 2-2 ਘੰਟੇ ਦਾ ਹੋ ਗਿਆ amazing a amazing ਅਰ ਜਿੰਨੇ ਸਿਆਣੇ ਉਹਨਾਂ ਦਾ 3 ਘੰਟੇ ਤੋਂ ਬਾਅਦਰ ਕਹਿੰਦੇ ਸਾਡਾ ਸੌਣ ਨੂੰ ਜੀ ਨਹੀਂ ਕਰਦਾ ਸਾਡਾ ਜੀ ਕਰਦਾ ਸੀ ਪ੍ਰਾਰਥਨਾ ਹੀ ਕਰੀ ਜਾਈਏ ਹallelujah ਸੋ ਇਹ ਬਹੁਤ ਉੱਤਮ ਹੈ ਪਰ ਇੱਕ ਕਦੋਂ ਤੁਹਾਡੇ ਜੀਵਨ ਦੇ ਵਿੱਚ ਇਹ ਪ੍ਰੇਮ ਪੈਦਾ ਹੁੰਦਾ ਕਿ ਅਸੀਂ ਪਰਮੇਸ਼ਵਰ ਦੇ ਨਾਲ ਸਮਾਂ ਗੁਜ਼ਾਰੀਏ ਜਦੋਂ ਤੁਸੀਂ ਉਹਦੇ ਵਚਨ ਦੇ ਨੇੜੇ ਜਾਓਗੇ ਹੁਣ ਜਦੋਂ ਉਹ ప్రతి ਦਿਨ ਵਚਨ ਨੂੰ ਸੁਣ ਰਹੇ ਆ ਐਵਰੀ ਡੇ ਵੀਰਵਾਰ ਦੀ ਛੁੱਟੀ ਇਸ ਲਈ ਆ ਕਿਉਂਕਿ ਵੀਰਵਾਰ ਨੂੰ ਲਾਈਵ ਵਚਨ ਜਾ ਰਿਹਾ ਉਹ ਸਾਰੇ ਜਾਣੇ ਲਾਈਵ ਦੇਖ ਰਹੇ ਆ ਐਤਵਾਰ ਦੀ ਛੁੱਟੀ ਇਸ ਲਈ ਕਿਉਂਕਿ ਐਤਵਾਰ ਨੂੰ ਲਾਈਵ ਸਰਵਿਸ ਮਿਲ ਰਹੀ ਆ ਸਾਰੇ ਜਾਣੇ ਐਤਵਾਰ ਨੂੰ ਚਰਚ ਵਿੱਚ ਪਹੁੰਚ ਕੇ ਜਾਂ ਜਿਹੜੇ ਵਿਦੇਸ਼ਾਂ ਤੋਂ ਆ ਉਹ ਵਿਦੇਸ਼ਾਂ ਵਿੱਚ ਸੁਣ ਰਹੇ ਆਨਲਾਈਨ ਅਰ ਮੰਡੇ ਦੇ ਛੁੱਟੀ ਹੈ ਇਸ ਲਈ ਕਿਉਂਕਿ ਮੰਡੇ ਨੂੰ ਪ੍ਰਭੂਪੋਸ ਦੀ ਮੀਟਿੰਗ ਜਿਹੜੀ ਆਨਲਾਈਨ ਕੀਤੀ ਜਾਂਦੀ ਆ ਉਹਦੇ ਵਿੱਚ ਵੀ ਉਹਨਾਂ ਨੂੰ ਵਚਨ ਮਿਲ ਰਿਹਾ ਆ ਹੁਣ ਜੇ ਇਸ ਪਰਿਵਾਰ ਦੇ ਅੰਦਰ ਹਰ ਰੋਜ਼ ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਰੋਜ਼ ਵਚਨ ਕੈਂਟਾ ਡੇਢ ਕੈਂਟਾ ਵਚਨ ਜਾ ਰਿਹਾ ਔਰ ਉਹ ਵਚਨ ਨੂੰ ਸਿੱਖ ਰਹੇ ਆ ਸੋਚ ਕੇ ਦੇਖੋ ਕਿ ਉਸ ਪਰਿਵਾਰ ਦੇ ਅੰਦਰ ਕਿਵੇਂ ਨਾ ਬਰਕਤ ਆਊਗੀ ਕਿਵੇਂ ਉਹਨਾਂ ਦੀ ਲਾਈਫ ਟ੍ਰਾਂਸਫਾਰਮ ਨਾ ਹੋਊਗੀ ਕਿਵੇਂ ਉਹਨਾਂ ਦੀਆਂ ਪ੍ਰਾਰਥਨਾ ਜਿਹੜੀਆਂ ਵਧਣਗੀਆਂ ਨਹੀਂ ਕਿਉਂ ਨਾ ਉਹਨਾਂ ਦੇ ਘਰ ਵਿੱਚ ਸੁੱਖ ਸ਼ਾਂਤੀ ਆਊਗੀ ਉਹਨਾਂ ਦੇ ਤਾਂ ਸਾਰੇ ਕੰਮ ਸਿੱਧੇ ਹੋਣੇ ਹੀ ਹੋਣੇ ਆ ਕਿਉਂਕਿ ਹਰ ਰੋਜ਼ ਡੇਢ ਘੰਟੇ ਤੋਂ ਵੱਧ ਉਹ ਵਚਨ ਨੂੰ ਸੁਣ ਰਹੇ ਆ ਵਚਨ ਨੂੰ ਨੋਟ ਕਰ ਰਹੇ ਆ ਨਾਲ ਦੀ ਨਾਲ ਵਚਨ ਨੂੰ ਪੜ ਰਹੇ ਆ ਪਰ ਇਦਾਂ ਹੀ ਨਹੀਂ ਕਿ ਸਿਰਫ ਵਚਨ ਪੜਿਆ ਜਾ ਰਿਹਾ ਵਚਨ ਐਕਸਪਲੇਨ ਕੀਤਾ ਜਾ ਰਿਹਾ ਉਹਨਾਂ ਨੂੰ ਅਰ ਜ਼ਿੰਦਗੀ ਦੇ ਹਰੇਕ ਕੰਮ ਦੇ ਬਾਈਬਲ ਦੇ ਕੀ ਤਰੀਕੇ ਆ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਕਿਵੇਂ ਜ਼ਿੰਦਗੀ ਦੇ ਕੰਮਾਂ ਨੂੰ ਕਰਨਾ ਉਹ ਤਰੀਕੇ ਸਿਖਾਏ ਜਾ ਰਿਹਾ ਅਰ ਜਦੋਂ ਤੁਸੀਂ ਵਚਨ ਦੇ ਤਰੀਕਿਆਂ ਨੂੰ ਫੋਲੋ ਕਰੋਗੇ ਤੁਹਾਡੀ ਲਾਈਫ ਟਰਾਂਸਫਾਰਮ ਹੋਣੀ ਹੋਣੀ ਆ ਇਸ ਲਈ ਆਪਣੀ ਜ਼ਿੰਦਗੀ ਦੇ ਵਿੱਚ ਵਚਨ ਨੂੰ ਸ਼ਾਮਲ ਕਰੋ ਆਦਤ ਬਣਾਓ ਤੁਸੀਂ ਵੀ ਮੈਂ ਤੁਹਾਨੂੰ ਜ਼ਰੂਰ ਸੱਦਾ ਦਿਨੀ ਆ ਤੁਸੀਂ ਸਾਡੇ ਨਾਲ ਜ਼ੂਮ ਮੀਟਿੰਗ ਜੁਆਇਨ ਕਰ ਸਕਦੇ ਆ ਜਿਨ੍ਹਾਂ ਦੇ ਕੋਲੇ ਲਿੰਕ ਨਹੀਂ ਪਹੁੰਚ ਰਿਹਾ ਸੋ ਸਾਡੇ ਇਸ ਕਾਊਂਟਰ ਤੇ ਲਾਸਟ ਦੇ ਵਿੱਚ ਜਿਹੜਾ ਇਹ ਆ 7 ਨੰਬਰ ਕਾਊਂਟਰ ਤੇ ਤੁਸੀਂ ਜਾ ਕੇ ਆਪਣੇ ਨੰਬਰ ਉਹਨਾਂ ਨੂੰ ਦੇ ਦਿਓ ਤੁਹਾਡੇ ਨੰਬਰਾਂ ਤੇ ਕੱਲ ਤੋਂ ਜ਼ੂਮ ਦਾ ਲਿੰਕ ਪਹੁੰਚਣਾ ਸ਼ੁਰੂ ਹੋ ਜਾਊਗਾ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੋ ਤੁਸੀਂ ਹੈਰਾਨ ਹੋ ਜਾਓਗੇ ਉੱਥੇ ਆਉਣ ਵਾਲੀਆਂ ਪਰਮੇਸ਼ਵਰ ਦੇ ਕੰਮਾਂ ਦੀਆਂ ਗਵਾਹੀਆਂ ਸੁਣ ਕੇ ਪਰ ਜਿਨ੍ਹਾਂ ਦੇ ਕੋਲੇ ਨਹੀਂ ਹੈਗਾ ਇੰਤਜ਼ਾਮ ਉਹਨਾਂ ਦੇ ਕੋਲੇ ਪਵਿੱਤਰ ਬਾਈਬਲ ਤਾਂ ਹੈਗਾ ਨਾ ਤਾਂ ਘਰਾਂ ਦੇ ਵਿੱਚ ਵਚਨ ਪੜਨਾ ਸ਼ੁਰੂ ਕਰੋ ਵਚਨ ਪੜਨ ਤੋਂ ਪਹਿਲਾਂ ਇੱਕ ਪ੍ਰਾਰਥਨਾ ਕਰੋ ਕਿ ਪ੍ਰਭੂ ਜੀ ਜਦੋਂ ਮੈਂ ਇਸ ਵਚਨ ਨੂੰ ਪੜਾਂ ਤਾਂ ਤੁਹਾਡਾ ਆਤਮਾ ਇਹ ਵਚਨ ਪੜਨ ਵਿੱਚ ਤੇ ਸਮਝਣ ਵਿੱਚ ਮੇਰੀ ਮਦਦ ਕਰੇ ਤੇ ਪ੍ਰਭੂ ਜੀ ਤੁਸੀਂ ਮੈਨੂੰ ਬਲ ਬਖਸ਼ਿਓ ਕਿ ਮੈਂ ਇਸ ਵਚਨ ਦੇ ਉੱਪਰ ਚੱਲ ਵੀ ਸਕਾਂ ਫਿਰ ਤੁਸੀਂ ਵਚਨ ਪੜੋਗੇ ਨਾ ਫਿਰ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਆਪ ਸਮਝਾਏਗਾ ਪਰ ਕਈ ਲੋਕੀ ਉਦਾਂ ਹੀ ਬਾਈਬਲ ਖੋਲਦੇ ਆ ਉਦਾਂ ਹੀ ਪੇਜ ਥੱਲਦੇ ਰਹਿੰਦੇ ਫਿਰ ਕਹਿੰਦੇ ਸਾਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਸਮਝ ਮੰਗੀ ਸੀ ਸਮਝ ਮੰਗੋ ਪਰਮੇਸ਼ਵਰ ਤੋਂ ਵਚਨ 'ਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ ਤਾਂ ਅਸੀਂ ਹੋਰ-ਹੋਰ ਚੀਜ਼ਾਂ ਵੀ ਤਾਂ ਮੰਗਦੇ ਹੀ ਆ ਫ੍ਰਿਜ, ਕੂਲਰ, ਟੀਵੀ, ਘਰ, ਵੀਜ਼ਾ ਇਹ ਸਭ ਚੀਜ਼ਾਂ ਮੰਗਦੇ ਆ ਨਾ ਕਿਉਂਕਿ ਸਾਡੀ ਜ਼ਿੰਦਗੀ ਦੀ ਇਹ ਜ਼ਰੂਰਤ ਆ ਮੈਂ ਕਿਸੇ ਨੂੰ ਨਹੀਂ ਮਨਾ ਕਰਦੀ ਕਦੀ ਵੀ ਕਿ ਤੁਸੀਂ ਕੋਈ ਦੁਨਿਆਵੀ ਚੀਜ਼ ਨਹੀਂ ਮੰਗਣੀ ਜੇ ਦੁਨੀਆਂ ਵਿੱਚ ਰਹਿਣੇ ਤਾਂ ਦੁਨੀਆਂ ਦੀਆਂ ਚੀਜ਼ਾਂ ਵੀ ਵਰਤਣੀਆਂ ਆ। ਦੁਨੀਆਂ ਵਿੱਚ ਰਹਿ ਰਹੇ ਇੱਥੇ ਖਾਣਾ ਵੀ ਆ, ਪੀਣਾ ਵੀ ਆ, ਪਹਿਨਣਾ ਵੀ ਆ, ਸੌਣਾ, ਬੈਠਣਾ, ਉੱਠਣਾ, ਜਾਣਾ, ਆਉਣਾ ਸਭ ਕੁਝ ਆ। ਤੁਹਾਨੂੰ ਗੱਡੀਆਂ ਦੀ ਵੀ ਜ਼ਰੂਰਤ ਆ, ਤੁਹਾਨੂੰ ਘਰ ਦੀ ਵੀ ਜ਼ਰੂਰਤ ਆ, ਤੁਹਾਨੂੰ ਪੈਸੇ ਦੀ ਜ਼ਰੂਰਤ ਆ, ਤੁਹਾਨੂੰ ਧੀਆਂ-ਪੁੱਤਰਾਂ ਦੀ ਜ਼ਰੂਰਤ ਆ। ਪਰ ਉਹਦੇ ਨਾਲ-ਨਾਲ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੀ ਜ਼ਿੰਦਗੀ ਵਿੱਚ ਪਰਮੇਸ਼ਵਰ ਦੀ ਜ਼ਰੂਰਤ ਆ ਜੇ ਪਰਮੇਸ਼ਵਰ ਜੀ ਤੁਹਾਡੀ ਜ਼ਿੰਦਗੀ ਚਾਹਤੇ ਆ ਤੇ ਆ ਜਿਹੜੀਆਂ ਬਾਕੀ ਦੀਆਂ ਜ਼ਰੂਰਤਾਂ ਆ ਸਾਰੀਆਂ ਤੁਹਾਡੀਆਂ ਆਪਣੇ ਆਪ ਹੀ ਪੂਰੀਆਂ ਹੋ ਜਾਣੀਆਂ ਆ ਇਸ ਲਈ ਸਭ ਤੋਂ ਪਹਿਲਾਂ ਪਰਮੇਸ਼ਵਰ ਨੂੰ ਲਾਓ ਅਰ ਵਚਨ ਚ ਕੀ ਲਿਖਿਆ ਸਭ ਤੋਂ ਪਹਿਲਾਂ ਮੇਰੀ ਬਾਦਸ਼ਾਹਤ ਨੂੰ ਪਾ ਲੋ ਇਹ ਚੀਜ਼ਾਂ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ ਸੋ ਬਹੁਤ ਜ਼ਰੂਰੀ ਆ ਪ੍ਰਭੂ ਜੀ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਲਵੋ ਤੇ ਸਾਨੂੰ ਪਰਮੇਸ਼ਵਰ ਦਾ ਵਚਨ ਗੋਣਕਾਰ ਬਣਾ ਦਿੰਦਾ ਆ ਸੁਧਾਰ ਦਿੰਦਾ ਆ ਸਾਨੂੰ ਸਿੱਖਿਆ ਦਿੰਦਾ ਆ ਭਲੇ ਕੰਮਾਂ ਦੇ ਲਈ ਤਿਆਰ ਕਰਦਾ ਆ ਹallelujah